ਆਪਾਂ ਕੋਸ਼ਿਸ਼ ਕਰਦੇ ਹਾਂ ਜੀ, ਜੇ ਵਾਪਸ ਆਪਣਾ ਲਿੰਕ, ਸੇਮ ਲਿੰਕ ਜਿਹੜਾ ਆਪਣਾ ਸਟ੍ਰੀਮਿੰਗ ਜੁੜ। ਨਹੀਂ ਜੀ, ਕਹਿੰਦੇ ਜਵਾਬ ਆ ਜੀ ਸਾਡੇ ਵੱਲੋਂ ਸਾਰਿਆਂ ਨੂੰ। ਠੀਕ ਹੈ ਜੀ, ਇਸੇ ਕਾਰਨ ਤੁਹਾਨੂੰ ਦੱਸਿਆ ਵੀ ਨਾ ਤਾਂ ਆਪਾਂ ਕਦੀ ਕਿਸੇ ਦੇ ਚਪੇੜਾਂ ਮਾਰੀਆਂ ਨੇ, ਨਾ ਆਪਾਂ ਕਦੀ ਕਿਸੇ ਨੂੰ ਧੱਕਾ ਕੀਤਾ ਹੈ, ਨਾ ਕਿਸੇ ਨੂੰ ਆਪਾਂ ਜ਼ਬਰਦਸਤੀ ਕੀਤੀ ਹੈ, ਨਾ ਕਿਸੇ ਨੂੰ ਧੱਕੇ ਦੇ ਨਾਲ ਕਿਹਾ ਕਿ ਸਾਡੀ ਗੱਲ ਸੁਣੋ। ਪਰ ਫੇਰ ਵੀ ਉਹ ਕਹਿੰਦੇ ਜੀ ਤੁਸੀਂ ਬੰਦੇ ਸਹੀ ਨਹੀਂ ਹੋ, ਤੁਸੀਂ ਲੋਕਾਂ ਨੂੰ ਜਿਹੜੀ ਜਾਣਕਾਰੀ ਦਿੰਦੇ ਹੋ ਉਹ ਬਹੁਤ ਖਤਰਨਾਕ ਹੋ ਜਾਂਦੀ ਹੈ ਜੀ। ਲਓ ਜੀ, ਸਮਾਂ ਆਪਣਾ ਥੋੜ੍ਹਾ ਰਹਿੰਦਾ ਹੈ। ਜਿਹੜੇ ਭੈਣ ਭਰਾ ਰੰਬਲ ਦੇ ਉੱਤੇ ਨੇ ਜਾਂ ਟਿਕਟੋਕ ਦੇ ਉੱਤੇ ਨੇ, ਆਪਾਂ ਗੱਲ ਨੂੰ ਸਮਾਪਤੀ ਕਰਦੇ ਹਾਂ। ਸੋ ਅੱਗ ਜਿਹੜੀ ਹੈ ਜੀ ਉਹ ਹਿੰਦੁਸਤਾਨ ਦੇ ਤਲਿਆਂ ਦੇ ਥੱਲੇ ਆਪਾਂ ਬਾਲੀ ਹੋਈ ਹੈ। 21 ਤਰੀਕ ਨੂੰ ਕਾਤਲ ਨਰਿੰਦਰ ਮੋਦੀ ਜਿਹੜਾ ਜੀ ਉਹ ਆ ਰਿਹਾ ਹੈ ਨਿਊਯਾਰਕ ਦੀ ਧਰਤੀ ਦੇ ਉੱਤੇ, ਜਿੱਥੇ ਕੁਆਡ ਦੀ ਮੀਟਿੰਗ ਹੋਣੀ ਹੈ ਜੀ। ਕੁਆਡ ਦੀ ਮੀਟਿੰਗ ਤੋਂ ਬਾਅਦ 25,000 ਬੰਦਿਆਂ ਦਾ ਇਕੱਠ ਕਰਕੇ ਚੱਲਣਾ ਹੈ ਜੀ ਪ੍ਰੋਗਰਾਮ, ਜਿੱਥੇ ਰੰਗਾ ਰੰਗ ਪ੍ਰੋਗਰਾਮ ਚੱਲਣਾ ਹੈ। ਜਿਹੜੀ ਗੱਲ ਆਸਟ੍ਰੇਲੀਆ ਦੇ ਹਵਾਲੇ ਨਾਲ ਮੈਂ ਤੁਹਾਨੂੰ ਦੱਸਣੀ ਸੀ ਉਹ ਇਹ ਸੀ ਕਿ ਆਸਟ੍ਰੇਲੀਆ ਦੇ ਵਿੱਚ ਵੀ ਮੋਦੀ ਗਿਆ, ਬੜਾ ਤਗੜਾ ਪ੍ਰੋਗਰਾਮ ਕੀਤਾ, ਆਸਟ੍ਰੇਲੀਆ ਦੇ ਪ੍ਰਾਈਮ ਮਿਨਿਸਟਰ ਨੂੰ ਸੱਦਿਆ ਗਿਆ। ਹੁਣ ਇਹ